ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ sarb dairy farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਜੇ ਪਿਓਰ ਜਰਸੀ ਵੈੜ ਦੀ ਲੈ ਕੇ ਜੇ, ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਜੇ, ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਇਸ ਵੀਡੀਓ ਰਾਹੀਂ ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਲਓ ਜੀ, ਪਹਿਲਾਂ ਦੇਖ ਸਕਦੇ ਜੇਰ ਪਾਤੀ ਜੇ ਵੈੜ ਨੇ, ਬਿਲਕੁਲ ਤਾਜ਼ੀ ਸੂਈ ਜੇ। ਲਓ ਜੀ, ਡਬਲ ਫਾਇਦਾ ਹੈ ਵੀਰ ਜੀ, ਪਿੱਛੇ ਬੱਚਾ ਜੋ ਜਰਸੀ ਨਸਲ ਦੀ ਵੱਛੀ ਜੇ, ਕਾਫੀ ਕੁਆਲਿਟੀ ਵਾਲੀ ਦੇਖ ਸਕਦੇ ਜੇ। ਲਓ ਜੀ, ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ, ਬਹੁਤ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ। ਲਓ ਜੀ, ਦੂਸਰੇ ਸੂਏ ਵੈੜ ਸੂਈ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਜਰਸੀ ਵੈੜਾਂ ਜਿਹੜੀਆਂ ਗਰਮੀ ਬਿਲਕੁਲ ਨਹੀਂ ਮਨਾਉਂਦੀਆਂ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਤੁਹਾਨੂੰ ਥਣ ਨੇੜੇ ਚੈੱਕ ਕਰਾਈ, ਥਣਾ ਜਿਹੜਾ ਸਾਈਜ਼ ਆ ਉਹ ਕਾਫੀ ਵਧੀਆ ਹੈ ਤੇ ਬਿਲਕੁਲ ਠੰਡੀ ਸੀਲ ਸੋ ਵੈੜ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ, ਉਸੇ ਤਰ੍ਹਾਂ ਵੈੜ ਮਿਲਦੀ ਜੇ। ਲਓ ਚੱਡਾ ਵੀ ਦੇਖ ਸਕਦੇ ਪਿੱਛੇ ਤੋਂ ਜੀ, ਬਹੁਤ ਵਧੀਆ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ ਬਾਰਾਂ ਤੇਰਾਂ ਲੀਟਰ ਚਵਾ ਦੇਗੀ ਜੀ। ਲਓ ਜੀ, ਦੇਖ ਸਕਦੇ ਜੀ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਹੈ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ, ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਗੱਗੜਪਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਵੈੜ ਖਰੀਦ ਸਕਦੇ ਜੇ। ਮੁੱਲ ਹੈ ਜੋ ਇਸ ਵੈੜ ਦਾ ਉਹ ਪੰਤਾਲੀ ਹਜ਼ਾਰ ਰੁਪਇਆ ਰੱਖਿਆ ਗਿਆ ਜੀ, ਪਰ ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਇਹ ਵੈੜ ਦੇਵਾਂਗੇ ਜੀ। ਇਹ ਸਿਰਫ ਤੁਹਾਨੂੰ ਚਾਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀ ਜੀ, ਚਾਲੀ ਹਜ਼ਾਰ ਰੁਪਇਆ ਬਸ ਛੋੜ ਹੀ ਹੈਗੀ ਚਾਲੀ ਹਜ਼ਾਰ ਰੁਪਏ ਦੇ ਵਿੱਚੋਂ। ਜੇਕਰ ਕਿਸੇ ਵੀਰ ਦੇ ਵੈੜ ਪਸੰਦ ਹੋਵੇ, ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਵੈੜ ਖਰੀਦ ਸਕਦੇ ਜੇ। ਲਓ ਜੀ, ਦੇਖ ਸਕਦੇ ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।